ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ Flavour of Punjab ਤੇ ਬਹੁਤ-ਬਹੁਤ ਸਵਾਗਤ ਹੈ ਜੀ। ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਜੀ ਆਪਾਂ ਆਲੂ ਦੇ ਛਿਲਕੇ ਤੋਂ ਰੈਸਪੀ ਬਣਾਵਾਂਗੇ। ਇਸ ਦੇ ਲਈ ਪਹਿਲਾਂ ਆਪਾਂ ਤਿੰਨ ਆਲੂ ਲਏ ਆ ਜੀ। ਹੁਣ ਇਹਨਾਂ ਦਾ ਆਪਾਂ ਜਿਹੜਾ ਛਿਲਕਾ ਉਤਾਰ ਲਾਂਗੇ ਇਹਨਾਂ ਆਲੂਆਂ ਦਾ। ਹੁਣ ਇੱਕ ਆਪਾਂ ਬਾਉਲ ਦੇ ਵਿੱਚ ਪਾਣੀ ਲੈ ਲਾਂਗੇ ਜੀ, ਉਹਦੇ ਵਿੱਚੋਂ ਆਪਾਂ ਛਿਲਕੇ ਜਿਹੜੇ ਚੰਗੀ ਤਰ੍ਹਾਂ ਧੋ ਲਾਂਗੇ ਉਹਨਾਂ ਨੂੰ। ਪਹਿਲਾਂ ਵੀ ਆਪਾਂ ਇੱਕ ਵਾਰ ਜਿਹੜੇ ਚੀਰਨ ਤੋਂ ਪਹਿਲਾਂ ਆਲੂ ਧੋਤੇ ਸੀਗੇ ਜੀ। ਹੁਣ ਆਪਾਂ ਛਿਲਕਾ ਉਤਾਰ ਕੇ ਇੱਕ ਵਾਰੀ ਬਾਉਲ ਦੇ ਵਿੱਚ ਦੁਬਾਰੇ ਆਲੂਆਂ ਦੇ ਛਿਲਕਿਆਂ ਨੂੰ ਧੋ ਲਿਆ। ਆਲੂਆਂ ਦੇ ਛਿਲਕੇ ਨੂੰ ਆਪਾਂ 5 ਕੁ ਮਿੰਟਾਂ ਦੇ ਵਿੱਚ ਤੱਕ ਭਿਉਂ ਕੇ ਰੱਖਣਾ ਜੀ, ਇਹਦੀ ਡਸਟ ਆ ਜਿਹੜੀ ਉਹ ਸਾਰੀ ਨਿਕਲ ਜੇ। ਹੁਣ ਜੀ ਆਪਣੇ ਛਿਲਕਿਆਂ ਨੂੰ ਭਿਉਂਤੇ ਨੂੰ 5 ਮਿੰਟ ਹੋ ਗਏ ਤੇ ਆਪਣੇ ਸਾਰੇ ਜਿਹੜੇ ਇਹ 'ਚ ਧੂੜ ਮਿੱਟੀ ਲੱਗਿਆ ਹੋਇਆ ਸੀ ਉਹ ਸਾਰਾ ਨਿਕਲ ਗਿਆ। ਤੇ ਆਪਾਂ ਇੱਕ ਪਲੇਟ ਲੈ ਲੈਣੀ ਹੈ, ਉਹਦੇ ਵਿੱਚ ਆਪਾਂ ਨੈਪਕਿਨ ਪੇਪਰ ਰੱਖ ਲੈਣਾ। ਇਹਦੇ ਉੱਪਰ ਆਪਾਂ ਛਿਲਕੇ ਜਿਹੜੇ ਸੁਕਾਉਣ ਦੇ ਲਈ ਪਾ ਦੇਣੇ ਆ ਇਸ ਤਰੀਕੇ ਨਾਲ, ਤਾਂ ਜਿਹੜੇ ਇਹਦੇ ਵਿੱਚ ਨਮੀ ਹੈ ਜਿਹੜੀ ਉਹ ਸਾਰੀ ਸੁੱਕ ਜੇ ਜੀ। ਇੱਕ ਪੇਪਰ ਜੀ ਆਪਾਂ ਹੋਰ ਰੱਖਤਾ ਇਹਨੂੰ ਸੁਕਾਉਣ ਦੇ ਲਈ ਆਲੂਆਂ ਨੂੰ। ਜਦੋਂ ਇਹਦੀ ਨਮੀ ਸੁੱਕ ਗਈ ਜੀ ਆਲੂਆਂ ਦੇ ਛਿਲਕਿਆਂ ਦੀ, ਤਾਂ ਆਪਾਂ ਇਹਨੂੰ ਤੇਲ ਦੇ ਵਿੱਚ ਪਾ ਦਾਂਗੇ। ਆਲੂਆਂ ਦੇ ਛਿਲਕਿਆਂ ਨੂੰ ਜੀ ਆਪਾਂ 2 ਕੁ ਮਿੰਟ ਲਈ ਢੱਕ ਕੇ ਰੱਖਿਆ ਸੀਗਾ ਸੁਕਾਉਣ ਦੇ ਲਈ। ਜੋ 2 ਮਿੰਟ ਤੋਂ ਬਾਅਦ ਸੁੱਕ ਗਏ ਜੀ, ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਜਿਹੜਾ ਤਲ ਲਾਂਗੇ। ਆਹ ਦੇਖੋ ਜੀ, ਇਹਦੀ ਨਮੀ ਬਿਲਕੁਲ ਸੁੱਕ ਗਈ ਹੈ ਤੇ ਆਪਣਾ ਪੇਪਰ ਆ ਬਹੁਤ ਜ਼ਿਆਦਾ ਗਿੱਲਾ ਹੋ ਗਿਆ ਜੀ। ਇਸ ਤਰੀਕੇ ਨਾਲ ਤੁਸੀਂ ਜਾਂ ਕੱਪੜੇ ਤੇ ਵੀ ਸੁਕਾ ਸਕਦੇ ਹੋ ਜੀ, ਕਿਸੇ ਤੇ ਪਾ ਕੇ ਸੂਤੀ ਕੱਪੜਾ ਲੈ ਕੇ ਜਾਂ ਖੱਦਰ ਦਾ ਪੌਣਾ ਲੈ ਕੇ ਉਹ ਤੇ ਵੀ ਆਪਾਂ ਸੁਕਾ ਸਕਦੇ ਹਾਂ। ਜੇਕਰ ਆਪਣੇ ਕੋਲ ਨੈਪਕਿਨ ਪੇਪਰ ਨਹੀਂ ਹੈਗਾ ਤਾਂ ਆਪਾਂ ਇਹਨੂੰ ਕੱਪੜੇ ਤੇ ਪਾ ਕੇ 2 ਕੁ ਮਿੰਟ ਲਈ ਸੁਕਾ ਸਕਦੇ ਹਾਂ। ਤੇਲ ਜੀ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਜਿਹੜੇ ਆਪਾਂ ਆਲੂਆਂ ਦੇ ਛਿਲਕੇ ਆ ਉਹ ਪਾ ਦਾਂਗੇ ਜੀ। ਆਲੂਆਂ ਦੇ ਛਿਲਕੇ ਲਈ ਤੁਸੀਂ ਜੀ ਆਲੂ ਵੱਧ ਘੱਟ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ। ਜੇਕਰ ਤੁਸੀਂ ਘੱਟ ਆਲੂਆਂ ਦੇ ਬਣਾਉਣਾ ਚਾਹੁੰਦੇ ਹੋ ਤਾਂ ਘੱਟ ਵੀ ਬਣਾ ਸਕਦੇ ਹੋ। ਆਲੂ ਦੇ ਛਿਲਕੇ ਨੂੰ ਆਪਾਂ ਡੀਪ ਫਰਾਈ ਕਰਨਾ ਜੀ। ਫਲੇਮ ਆਪਾਂ ਮੀਡੀਅਮ ਰੱਖਿਆ ਹੋਇਆ ਜੀ। ਆਲੂਆਂ ਦੇ ਛਿਲਕੇ ਨੂੰ ਆਪਾਂ ਜੀ 5 ਮਿੰਟ ਤੱਕ ਤਲ ਲੈਣਾ ਜੀ। ਇਸ ਤਰੀਕੇ ਨਾਲ ਆਪਾਂ ਵਿੱਚ ਵਿੱਚ ਹਿਲਾਈ ਜਾਣਾ ਜੀ ਆਲੂਆਂ ਦੇ ਛਿਲਕਿਆਂ ਨੂੰ। ਆਲੂਆਂ ਦੇ ਛਿਲਕਿਆਂ ਨੂੰ ਜੀ ਆਪਾਂ 5 ਮਿੰਟਾਂ ਤੱਕ ਫਰਾਈ ਕਰ ਲਿਆ। ਇਸ ਤੋਂ ਬਾਅਦ ਜੀ ਇਹ ਬਣ ਕੇ ਬਿਲਕੁਲ ਵਧੀਆ ਤਿਆਰ ਹੋ ਗਏ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਇਸ ਤਰੀਕੇ ਨਾਲ ਜੀ ਆਪਾਂ ਸਾਰੇ ਇੱਕ ਪਲੇਟ ਵਿੱਚ ਜਿਹੜੇ ਆਲੂਆਂ ਦੇ ਛਿਲਕੇ ਕੱਢ ਲੈਂਦੇ ਹਾਂ।
ਇਹਦੇ ਉੱਪਰ ਜੀ ਆਪਾਂ ਨੈਪਕਿਨ ਪੇਪਰ ਰੱਖ ਦਿੰਦੇ ਆ। ਆਇਲ ਹੈ ਜਿਹੜਾ ਉਹ ਲੱਗਿਆ ਜੀ ਐਕਸਟਰਾ, ਉਹ ਸਾਰਾ ਨਿਕਲ ਜੂਗਾ। ਜਿਹੜਾ ਤੇਲ ਹੈ ਇਹਦਾ ਨਿਕਲ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਕੁਝ ਕੁ ਮਸਾਲੇ ਪਾ ਦਾਂਗੇ। ਹੁਣ ਆਪਾਂ ਇੱਕ ਬਾਉਲ ਦੇ ਵਿੱਚ ਜਿਹੜੇ ਛਿਲਕੇ ਪਾ ਲਾਂਗੇ ਜੀ। ਹੁਣ ਜੀ ਆਪਾਂ ਇਹਦੇ ਵਿੱਚ ਕੁਝ ਕੁ ਮਸਾਲੇ ਐਡ ਕਰ ਲੈਂਦੇ ਆ। ਥੋੜਾ ਜਿਹਾ ਆਪਾਂ ਜੀ ਕਾਲਾ ਨਮਕ ਪਾਇਆ ਇਹਦੇ ਵਿੱਚ, ਥੋੜਾ ਜਿਹਾ ਆਪਾਂ ਲਾਲ ਮਿਰਚ ਪਾਈ ਹੈ ਜੀ, ਥੋੜਾ ਜਿਹਾ ਆਪਾਂ ਚਾਟ ਮਸਾਲਾ ਪਾਇਆ। ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਜਿਹੜਾ ਇਹ ਮਸਾਲੇ ਪਾ ਸਕਦੇ ਹੋ ਜੀ। ਹੁਣ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਸ਼ੇਕ ਕਰ ਲਾਂਗੇ ਇਸ ਤਰੀਕੇ ਨਾਲ। ਹੁਣ ਜੀ ਆਪਾਂ ਚੰਗੀ ਤਰ੍ਹਾਂ ਇਹਨੂੰ ਸ਼ੇਕ ਕਰ ਲਿਆ। ਹੁਣ ਜੀ ਆਪਣੇ ਚੰਗੀ ਤਰ੍ਹਾਂ ਜਿਹੜੇ ਮਸਾਲੇ ਮਿਕਸ ਹੋ ਗਏ ਆ, ਇਹ ਆਪਾਂ ਐਡ ਕਰ ਲਏ ਤੇ ਆਪਣੀ ਰੈਸਪੀ ਬਣ ਕੇ ਬਿਲਕੁਲ ਤਿਆਰ ਹੈ। ਇੱਕਦਮ ਕੁਰਕੁਰੇ ਬਣੇ ਆ ਜੀ ਸਾਰੇ। ਇਹਨੂੰ ਵੀ ਆਪਾਂ ਰੈੱਡ ਚਿੱਲੀ ਸੌਸ ਨਾਲ ਜਾਂ ਕੈਚਅਪ ਨਾਲ ਬਣਾ ਕੇ ਖਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਜਿਹੜੀ ਇਹ ਵਧੀਆ ਬਣੀ ਹੈਗੀ। ਤੇ ਆਹ ਦੇਖੋ ਜੀ, ਬਹੁਤ ਹੀ ਕਰੰਚੀ ਜਿਹੜੇ ਇਹ ਬਣ ਕੇ ਤਿਆਰ ਹੋਏ ਆ। ਇੱਕ ਵਾਰ ਜ਼ਰੂਰ ਤੁਸੀਂ ਵੀ ਟਰਾਈ ਕਰਕੇ ਦੇਖਿਓ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਇਹ ਰੈਸਪੀ ਲੱਗੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।